ਆਪਾਂ ਹੁਣ ਪਹੁੰਚ ਗਏ ਉੱਪਰਲੇ ਸਟੈਂਡ ਦੇ ਉੱਪਰ, ਜਿਹੜਾ ਉੱਪਰਲਾ ਸਟੈਂਡ ਆ ਮਾਤਾ ਨੈਣਾ ਦੇਵੀ ਦਾ। ਤੇ ਆਹ ਆਪਣੀਆਂ ਗੱਡੀਆਂ ਖੜੀਆਂ ਨੇ ਦੋਵੇਂ। ਤੇ ਉੱਪਰ ਮੇਰੇ ਪਿੱਛੇ ਤੁਸੀਂ ਉੱਧਰ ਦੇਖ ਰਹੇ ਹੋ, ਮਾਤਾ ਦਾ ਮੰਦਿਰ ਹੈਗਾ ਉਹ ਉੱਪਰਲੇ ਪਾਸੇ। ਤੇ ਇਹ ਉੱਪਰਲਾ ਸਟੈਂਡ ਹੈ ਜੀ। ਇਹ ਤੋਂ ਇੱਥੇ ਹੀ ਤੁਹਾਨੂੰ ਬੱਸ ਵੀ ਇੱਥੇ ਹੀ ਉਤਾਰੂਗੀ, ਤਾਂ ਤੁਹਾਨੂੰ ਸਾਰਾ ਕੁਛ ਇੱਥੇ ਹੀ ਮਿਲ ਜਾਣਾ। ਬੱਸ ਵੀ ਮਿਲ ਜਾਣੀ ਹੁੰਦੀ ਹੈਗੀ ਇੱਥੇ ਹੀ, ਤੇ ਗੱਡੀਆਂ ਗੁੱਡੀਆਂ ਵਗੈਰਾ ਵੀ ਸਾਰੀਆਂ ਤੁਹਾਨੂੰ ਇੱਥੇ ਹੀ ਮਿਲ ਜਾਣਗੀਆਂ। ਤੇ ਉਹ ਉੱਪਰ ਮਾਤਾ ਨੈਣਾ ਦੇਵੀ ਜੀ ਦਾ ਮੰਦਿਰ ਹੈਗਾ। ਤੇ ਹੁਣ ਆਪਾਂ ਚੱਲਦੇ ਹਾਂ, ਕਿਉਂਕਿ ਰਾਤ ਦਾ ਟਾਈਮ ਹੋ ਗਿਆ, ਹੁਣ ਉੱਪਰ ਜਾਂਦੇ ਕਰਦੇ ਸਾਨੂੰ ਥੋੜ੍ਹਾ ਜਿਹਾ ਹਨੇਰਾ ਹੋ ਜਾਊਗਾ। ਤੇ ਚਲੋ ਬਾਕੀ ਹੁਣ ਚੱਲਦੇ ਹਾਂ, ਕਰਦੇ ਹਾਂ ਵੀਡੀਓ ਸ਼ੁਰੂ। ਬਣੇ ਰਹੋ ਵੀਡੀਓ ਦੇ ਨਾਲ ਤੇ ਕਮੈਂਟਾਂ ਦੇ ਵਿੱਚ ਜੈ ਮਾਤਾ ਦੀ ਜ਼ਰੂਰ ਲਿਖ ਦਿਓ, ਕਿਉਂਕਿ ਇਹ ਜ਼ਿਆਦਾ ਹਨੇਰਾ ਹੋ ਗਿਆ ਨਾ, ਹੁਣ ਟਾਈਮ ਵੀ ਬਹੁਤ ਹੋ ਗਿਆ। ਬਸ ਹੁਣ ਚੱਲਦੇ ਆਂਗੇ ਤੇ ਜਾ ਕੇ ਮੱਥਾ ਟੇਕਦੇ ਆਂਗੇ। ਚਲੋ ਫਿਰ ਚੱਲੀਏ। ਸਾਹਮਣੇ ਦੇਖੋ ਜੀ, ਮਾਤਾ ਜੀ ਦਾ ਕਿੰਨਾ ਸੋਹਣਾ ਦਰਬਾਰ ਆ ਜੀ। ਰਾਤ ਦਾ ਟਾਈਮ ਹੈਗਾ ਤੇ ਕਰੋ ਦਰਸ਼ਨ ਤੁਸੀਂ ਵੀ। ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋ? ਤੇ ਅੱਜ ਅਸੀਂ ਆ ਗਏ ਜੀ ਮਾਤਾ ਨੈਣਾ ਦੇਵੀ ਮੱਥਾ ਟੇਕਣ। ਤੇ ਚਲੋ ਤੁਹਾਨੂੰ ਵੀ ਦਰਸ਼ਨ ਕਰਵਾਉਂਦੇ ਆਂਗੇ, ਬਣੇ ਰਹੋ ਵੀਡੀਓ ਦੇ ਨਾਲ। ਤੇ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਓ, ਜੈ ਮਾਤਾ ਦੀ ਕਮੈਂਟਾਂ ਵਿੱਚ ਜ਼ਰੂਰ ਲਿਖਿਓ, ਕਿਉਂਕਿ ਮਾਤਾ ਨਾਲ ਝੋਲੀਆਂ ਭਰ ਲਓ ਤੁਸੀਂ ਤੇ ਲੈ ਲਓ ਖੁਸ਼ੀਆਂ ਮਾਤਾ ਜੀ ਦੀਆਂ। ਸਾਹਮਣੇ ਦਰਬਾਰ ਆ ਜੀ ਮਾਤਾ ਜੀ ਦਾ, ਤੇ ਆਜੋ ਆਪਾਂ ਦਰਸ਼ਨ ਕਰਦੇ ਹਾਂ। ਆ ਗਏ ਤੇ ਜੀ ਮਾਤਾ ਦੇ ਮੰਦਿਰ ਤੇ। ਤੇ ਹੁਣ ਆਪਾਂ ਕਰਦੇ ਹਾਂ ਦਰਸ਼ਨ। ਪਿੱਛੇ ਮੰਦਿਰ ਆ ਤੇ ਪਿੱਛੇ ਸੰਦੀਪ ਵੀ ਪਿੱਛੇ ਹੀ ਆ ਰਿਹਾ ਹੈਗਾ, ਦੀਪਾ ਵੀ ਪਿੱਛੇ ਹੀ ਹੈਗਾ ਤੇ ਆ ਰਹੇ ਨੇਗੇ ਸਾਰੇ ਪਿੱਛੇ, ਚਾਰੇ ਪੰਜੇ ਜਣੇ। ਤੇ ਹੁਣ ਆਪਾਂ ਟੇਕ ਦਿਆਂਗੇ ਮੱਥਾ ਤੇ ਚਲੋ ਚੱਲਦੇ ਆਂਗੇ। ਦੇਖੋ ਬੈਠਾ ਹੈਗਾ ਉੱਪਰ ਚੜ੍ਹਿਆ ਮੰਦਿਰ ਦੇ ਉੱਤੇ ਬਾਂਦਰ। ਮੰਦਿਰ ਬਹੁਤ ਸੋਹਣਾ ਲੱਗ ਰਿਹਾ ਜੀ। ਇੱਧਰ ਹੈ ਅਖੰਡ ਧੂਣਾ ਜੀ, ਜਿਹੜਾ ਕਿ 12 ਮਹੀਨੇ 30 ਦਿਨ ਚੱਲਦਾ ਹੀ ਰਹਿੰਦਾ। ਬੜਾ ਸੋਹਣਾ ਮੰਦਿਰ ਹੈ ਜੀ ਮਾਤਾ ਜੀ ਦਾ। ਇੱਧਰ ਦਰਸ਼ਨ ਕਰੋ ਜੀ। ਦੇਖੋ, ਬੜਾ ਸੋਹਣਾ ਮੰਦਿਰ ਲੱਗ ਰਿਹਾ ਜੀ ਮਾਤਾ ਨੈਣਾ ਦੇਵੀ ਜੀ ਦਾ। ਕਮੈਂਟਾਂ ਦੇ ਵਿੱਚ ਜੈ ਮਾਤਾ ਦੀ ਜ਼ਰੂਰ ਲਿਖ ਦਿਓ ਜੀ।
ਤੇ ਉਧਰ ਭੈਰਵ ਜੀ ਦੇ ਦਰਸ਼ਨ ਹੋ ਰਹੇ ਨੇ, ਆਰਤੀ ਹੋ ਰਹੀ ਹੈ ਜੀ ਹੁਣ, ਤੁਸੀਂ ਦੇਖ ਸਕਦੇ ਹੋ। ਮਾਤਾ ਦੇ ਮੰਦਿਰ ਦਾ ਬਹੁਤ ਸੋਹਣਾ ਨਜ਼ਾਰਾ ਹੈਗਾ ਰਾਤ ਦਾ। ਧੁੰਦ ਬਹੁਤ ਹੈਗੀ, ਤੁਸੀਂ ਦੇਖ ਸਕਦੇ ਹੋਗੇ, ਬਹੁਤ ਜ਼ਿਆਦਾ ਉਹ ਹੈਗਾ ਮਾਤਾ ਦੇ ਦਰਬਾਰ ਤੇ। ਇੱਧਰ ਦਰਸ਼ਨ ਕਰੋ ਜੀ ਸ਼੍ਰੀ ਬਜਰੰਗ ਬਲੀ, ਸ਼੍ਰੀ ਗਣੇਸ਼ ਜੀ ਦੇ। ਦੇਖੋ, ਬਹੁਤ ਜ਼ਿਆਦਾ ਬੱਦਲ ਆ ਗਏ ਤੇ ਇੱਧਰ ਧੂੜਾਂ ਹੈ ਜੀ। ਤੇ ਇੱਧਰ ਮੰਦਿਰ ਆ ਗਿਆ ਮਾਤਾ ਜੀ ਦਾ ਆਪਣੀ ਦਾ। ਇੱਧਰੋਂ ਆਪਾਂ ਬਣਵਾਵਾਂਗੇ ਹੁਣ ਇੱਥੋਂ ਰੱਖੜੀ ਜੀ। ਜੈ ਹੋ। ਤੇ ਆਹ ਸਾਹਮਣੇ ਗੇਟ ਆ ਜੀ, ਜਿੱਥੋਂ ਜੋਨਾ ਮੋੜ ਨੇ ਛਾਲ ਮਾਰੀ ਸੀ। ਤੇ ਆਹ ਸਾਹਮਣੇ ਫਿਲਹਾਲ ਹੁਣ ਬੰਦ ਕਰਤਾ ਹੈ। ਤੇ ਇੱਥੇ ਬੜੀਆਂ ਸੋਹਣੀਆਂ ਸੋਹਣੀਆਂ ਦੁਕਾਨਾਂ ਲੱਗੀਆਂ ਹੋਈਆਂ ਨੇਗੀਆਂ। ਤੇ ਦੇਖੋ, ਤੁਸੀਂ ਦੇਖ ਸਕਦੇ ਹੋਗੇ, ਤੇ ਹਰ ਇੱਕ ਤਰ੍ਹਾਂ ਦਾ ਜਿਹੜਾ ਸਮਾਨ ਆ ਇੱਥੋਂ ਮਿਲ ਜਾਂਦਾ ਗਾ। ਤੇ ਇੱਧਰ ਵੀ ਜੇ ਤੁਸੀਂ ਕੋਈ ਵੀ ਸਮਾਨ ਲੈਣਾ ਹੋਊ, ਤੇ ਆ ਸੰਦੀਪ ਹੋਰੀ ਲੱਗ ਰਹੇ, ਇਹਨਾਂ ਦਾ ਮੈਨੂੰ ਲੱਗਦਾ ਕੋਈ ਫਿੱਟ ਆਊ ਕਿ ਨਹੀਂ ਆਊ। ਤੇ ਦੇਖੋ ਸਾਰਾ ਸਮਾਨ ਇੱਧਰ, ਕਿੰਨੀਆਂ ਵਧੀਆ ਜਿਹੜੀਆਂ ਮੂਰਤੀਆਂ ਨੇਗੀਆਂ, ਉਹ ਵੀ ਮਾਤਾ ਦੀਆਂ, ਹਰ ਇੱਕ ਤਰ੍ਹਾਂ ਦੀਆਂ ਜਿਹੜੀ ਮੂਰਤੀ ਇੱਥੋਂ ਮਿਲੂਗੀ, ਤੁਸੀਂ ਦੇਖ ਸਕਦੇ ਹੋਗੇ।